ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Hoshiarpur news. ਤਾਂ ਇਸ ਵਕਤ ਅਸੀਂ ਮੌਜੂਦ ਹਾਂ Hoshiarpur ਤੋਂ ਚੱਬੇਵਾਲ Road ਤੇ ਚੱਬੇਵਾਲ ਅੱਡੇ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿੱਥੋਂ ਕਿ ਤੁਸੀਂ ਅ, ਦੇਖ ਸਕਦੇ ਹੋ ਜਿਹੜਾ ਕਿ ਇਹ Divider ਹੈ, Divider ਜਿਹੜਾ ਕਿ ਅ, ਟੁੱਟਿਆ ਹੋਇਆ ਹੈ, ਤਾਂ ਜਿਹੜੇ ਵੱਡੇ ਪੱਥਰ ਵੀ ਨੇ ਟੁੱਟੇ ਹੋਏ ਨੇ ਉਹ। ਤਾਂ Divider ਦੇਖ ਸਕਦੇ ਹੋ Road ਤੋਂ ਜਿਹੜੇ ਕਿ ਟੁੱਟੇ ਹੋਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਵੀ ਲੋਕ ਇੱਥੋਂ ਰੋਜ਼ ਦੀ ਰੋਜ਼ ਦੀ ਜ਼ਿੰਦਗੀ, ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਗੁਜ਼ਰਦੇ ਨੇ, ਅ, ਤਾਂ ਰਸ਼ ਇਸ Road ਤੇ ਪਿਆ ਰਹਿੰਦਾ। ਹਾਲਾਂਕਿ ਕਾਫੀ ਐਕਸੀਡੈਂਟਸ ਵੀ ਇਸ Road ਤੇ ਹੁੰਦੇ ਨੇ, ਜਿਸ ਦੇ ਕਰਕੇ ਜਿਹੜਾ ਕਿ ਜਾਨੀ ਮਾਲੀ ਨੁਕਸਾਨ ਵੀ ਕਈ ਵਾਰੀ ਅ, ਲੋਕਾਂ ਦਾ ਹੋ ਚੁੱਕਿਆ ਹੈ। ਪਰ ਜੇ Divider ਦੀ ਅਸੀਂ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਅ, ਟੁੱਟਿਆ ਹੋਇਆ ਇਹ, ਤੇ ਸਾਫ਼ ਸਫਾਈ ਦਾ ਵੀ ਜਿਹੜਾ ਉਰੇ ਪਰੇ ਕੋਈ ਵੀ ਪ੍ਰਬੰਧ ਜਿਹੜਾ ਕਿ ਪ੍ਰੋਪਰ ਹੈ ਨਹੀਂ, ਲਾਈਟਾਂ ਇੱਥੇ ਹੈ ਨਹੀਂ ਗੇ ਜਾਂ Divider ਦੇ ਉੱਤੇ ਕੋਈ ਵੀ ਰਿਫਲੈਕਟਰ ਜਿਹੜੇ ਕਿ ਨਹੀਂ ਲੱਗੇ ਪਏ ਹੈਗੇ। ਤਾਂ ਜੇ ਲੋਕ ਜਿਹੜੇ ਕਿ ਰਾਤੀ ਇੱਥੋਂ ਆਣਗੇ ਤਾਂ ਉਹ ਕਿਸੇ ਵੀ ਦੁਰਘਟਨਾ ਦਾ ਜਿਹੜਾ ਕਿ ਅ, ਸ਼ਿਕਾਰ ਹੋ ਸਕਦੇ ਨੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਟੋਲ ਪਲਾਜ਼ਾ ਸੀਗਾ ਜਿਹੜਾ, ਅ, ਟੋਲ ਪਲਾਜ਼ਾ ਜਦ ਤੱਕ ਸੀਗਾ ਤਾਂ ਤਦ ਤੱਕ ਇਹਨਾਂ ਦੀ ਦੇਖ ਰੇਖ ਵੀ ਜਿਹੜੀ ਕਿ ਹੁੰਦੀ ਸੀਗੀ, ਪਰ ਹੁਣ ਜੇਕਰ ਗੱਲ ਕਰੀਏ ਤਾਂ ਰਿਪੇਅਰ ਦਾ ਵੀ ਜਿਹੜਾ ਕਿ ਅ, ਕੰਮ ਇੱਥੇ ਹੈ ਤਾਂ ਉਹ ਵੀ ਜਿਹੜਾ ਕਿ ਕੋਈ ਵੀ ਦੇਖ ਰੇਖ ਇਸ ਦੀ ਨਹੀਂ ਹੋ ਰਹੀ ਹੈਗੀ। ਅ, ਇੱਧਰ ਨਾਲ ਚੱਬੇਵਾਲ ਥਾਣਾ ਲੱਗਦਾ ਹੈ, ਸਾਹਮਣੇ ਜਿਹੜਾ ਕਿ ਕਾਲਜ ਵੀ ਹੈਗਾ ਆ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੋਂ ਗੁਜ਼ਰਦੇ ਨੇ। ਤਾਂ ਇਹ ਜਿਹੜਾ ਕਿ Divider ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਟੁੱਟਿਆ ਪਿਆ ਹੈ, ਤਾਂ ਪੱਥਰ ਤਕਰੀਬਨ Road ਦੇ ਉੱਤੇ ਹੀ ਜਿਹੜੇ ਕਿ ਆਏ ਹੋਏ ਨੇ। ਤਾਂ ਲੋਕ ਜਿਹੜੇ ਗੁਜ਼ਰਦੇ ਨੇ ਤਾਂ ਉਹ ਕੋਈ ਵੀ ਜਿਹੜਾ ਕਿ ਹਾਦਸਾਗ੍ਰਸਤ ਵੀ ਜਿਹੜਾ ਕਿ ਹੋ ਸਕਦਾ ਹੈ, ਵੱਡੀ ਘਟਨਾ ਵੀ ਇੱਥੇ ਅ, ਵਾਪਰ ਸਕਦੀ ਹੈ। ਜ਼ਰੂਰ ਇਸ ਜਿਹੜਾ ਕਿ ਮੈਟਰ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹ Road ਜਿਹੜਾ ਕਿ ਪਹਿਲਾਂ ਹੀ ਬਹੁਤ ਚੱਲਦਾ ਹੈ, ਲੋਕ ਇੱਥੋਂ ਗੁਜ਼ਰਦੇ ਨੇ। ਹੁਣ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਦੀਪਕ ਅਗਨੀਹੋਤਰੀ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। Hoshiarpur ਤੋਂ ਸੀਨੀਅਰ ਪੱਤਰਕਾਰ ਨੇ ਜੋ। ਅ, ਦੀਪਕ ਜੀ, ਜਿਹੜਾ ਕਿ ਇੰਨਾ Road ਇਹ ਚੱਲਦਾ ਹੈਗਾ ਆ ਤੇ Divider ਤੇ ਨਾ ਕੋਈ ਰਿਫਲੈਕਟਰ ਹੈ, ਨਾ ਉਰੇ ਪਰੇ ਕੋਈ ਲਾਈਟਾਂ ਹੈ, ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਅਹ ਇਹ ਜਿਹੜੀ ਹੈ ਇਹ ਅਹ ਜਦੋਂ ਵੀ ਬਣਿਆ ਸੀ ਉਸ ਤੋਂ ਬਾਅਦ ਤਕਰੀਬਨ ਹਾਦਸਿਆਂ ਦਾ ਸ਼ਿਕਾਰ ਰਿਹਾ। ਤੁਸੀਂ ਦੇਖ ਲਓ ਵੀ ਇੱਕ ਪਾਸੇ ਕਾਲਜ ਹੈ ਤੇ ਦੂਜੇ ਪਾਸੇ ਇੱਥੇ ਪੁਲਿਸ ਦਾ ਸਵੇਰੇ ਸ਼ਾਮ ਨਾਕਾ ਵੀ ਲੱਗਾ ਹੁੰਦਾ ਹੈ। ਇਹ ਜਿਹੜੇ Divider ਹੈ, ਇਹਦੇ ਦੇ ਉੱਤੇ ਤਕਰੀਬਨ ਜਿਹੜੇ ਆ ਚਿੰਨ੍ਹ ਹੈ ਉਹ ਪੂਰੇ ਲੱਗੇ ਹੋਣੇ ਚਾਹੀਦੇ ਆ। ਇਹਨੂੰ ਜਿਹੜਾ ਪੇਂਟ ਹੈ, ਇਹ ਅਕਸਰ ਜਿਹੜੇ ਹਾਦਸੇ ਆ ਇਹ ਰਾਤ ਬਰਾਤੇ ਹੁੰਦੇ ਆ, ਦਿਨ ਵੇਲੇ ਹਾਦਸੇ ਨਹੀਂ ਹੁੰਦੀ। ਦੇਖੋ, ਇਹਦੀ ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹਨੂੰ ਦਿਖਾਲਿਆ ਜਾਵੇ, ਇਹਦੀ ਸਫਾਈ ਹੋਣੀ ਬੜੀ ਜ਼ਰੂਰੀ ਆ। ਫੁੱਲ ਬੂਟੇ ਜਿਹੜੇ ਅਹ, ਤਾਂ ਇੱਕ ਪਾਸੇ ਅਹ ਜਿਹੜੇ ਅਹ, ਬਰਸਾਤਾਂ ਦੇ ਦਿਨਾਂ 'ਚ ਹੋਣ ਵਾਲੇ ਜਿਹੜੇ ਬ- ਬ- ਦਰਖਤ ਹੈ ਉਹ ਬਿਨਾਂ ਵਜ੍ਹਾ ਤੋਂ ਇੱਥੋਂ ਉੱਗੇ ਪਏ ਆ ਔਰ ਕਿਸੇ ਨੇ ਅੱਜ ਤੱਕ ਇਹਦੀ ਸਫਾਈ ਨਹੀਂ ਕੀਤੀ।
ਕਿਤੇ ਨਾ ਕਿਤੇ ਸਰ ਟੋਲ ਪਲਾਜ਼ੇ ਬੰਦ ਹੋਣ ਦਾ ਵੀ ਜਿਹੜਾ ਕਿ ਨੁਕਸਾਨ ਭੁਗਤਣਾ ਪੈ ਰਿਹਾ, ਕਿਉਂਕਿ Road ਨਹੀਂ ਬਣ ਰਹੇ, ਹੁਣ ਤਾਂ Divider ਹੀ ਜਿਹੜੇ ਕਿ ਟੁੱਟਣੇ ਸ਼ੁਰੂ ਹੋ ਗਏ, ਨਾ ਕੋਈ ਰਿਫਲੈਕਟਰ ਹੈ ਨਾ ਕੋਈ ਕੁਛ ਹੈ ਜੀ।
ਨਹੀਂ, ਟੋਲ ਪਲਾਜ਼ੇ ਬੰਦ ਹੋਣ ਦਾ ਨਹੀਂ ਹੈ, ਟੋਲ ਪਲਾਜ਼ੇ ਦੀ ਇਹਦੇ 'ਚ ਕੋਈ ਦੂਸਰੀ ਨਹੀਂ ਹੈਗੀ ਆ, ਪਰ ਪੀਡਬਲਿਊਡੀ ਮਹਿਕਮਾ ਆ ਜਾਂ ਜਿਹਦੇ ਵੀ ਅੰਡਰ ਇਹ ਸੜਕ ਆਉਂਦੀ ਹੈਗੀ ਆ, ਉਹਨਾਂ ਨੇ ਮੇਨਟੇਨੈਂਸ ਦਾ ਕੰਮ ਤਾਂ ਇਹਦਾ ਪੰਜੀ ਸਾਲੀ ਹੋਣਾ ਹੈ। ਮੈਂ ਹਮੇਸ਼ਾ ਹੀ ਟੋਲ ਪਲਾਜ਼ੇ ਬੰਦ ਹੋਣ ਤੋਂ ਬਾਅਦ ਵੀ ਪਹਿਲਾਂ ਵੀ ਲੰਘਦਾ ਪਿਆ, ਇਹ ਪਹਿਲਾਂ ਹੀ ਟੁੱਟ ਚੁੱਕੇ ਆ, ਇਹਨੂੰ ਕਿਸੇ ਨੇ ਨਹੀਂ ਆ। ਇੱਥੇ ਬੜੇ ਹਾਦਸੇ ਹੋ ਚੁੱਕੇ ਆ। ਤੁਸੀਂ ਪਿਛਲੇ ਤਿੰਨ ਚਾਰ ਕੁ ਮਹੀਨਿਆਂ 'ਚ ਦੋ ਤਿੰਨ ਕੁ ਮੌਤਾਂ ਇਸੇ Road ਦੇ ਉੱਤੇ ਐਕਸੀਡੈਂਟ ਨਾਲ ਵੀ ਹੋ ਚੁੱਕੀਆਂ ਆ। ਤੇ ਕੌਣ ਪੀਲਾ ਤੇ ਜਿਹੜਾ ਕਾਲਾ ਇਹਦੇ 'ਚ ਪੇਂਟ ਹੈ, ਇਹ ਚਮਕਣਾ ਚਾਹੀਦਾ ਤਾਂ ਕਿ ਰਾਤ ਨੂੰ ਆ ਰੈੱਡ ਜਿਹੜੇ ਰਾਤ ਦੇ ਇੰਡੀਕੇਟਰ ਹੈ ਉਹ ਵੀ ਲੱਗਣੇ ਚਾਹੀਦੇ ਆ ਇਹਦੇ ਤੇ।
ਮਤਲਬ ਜਦ ਤੱਕ ਨਾ ਧਿਆਨ ਚ ਲਿਆਇਆ ਜਾਵੇ, ਕੋਈ ਆਪ ਕੋਈ ਇੱਥੋਂ ਇੰਨੇ ਅਧਿਕਾਰੀ ਨਿਕਲਦੇ, ਕੋਈ ਕਿਸੇ ਨੂੰ ਕਿਸੇ ਦੀ ਜਾਨ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ।
ਤੁਸੀਂ, ਮੈਂ ਕੈਮਰਾਮੈਨ ਮਨਵੀਰ ਨੂੰ ਕਹੂੰਗਾ, ਉਹ ਬੋਰਡ ਸੀਗਾ ਲੱਗਾ ਜਿਹੜਾ ਲੋਹੇ ਦਾ ਟੁੱਟਾ ਆ, ਤੁਸੀਂ ਚੈੱਕ ਕਰ ਲਓ ਵੀ ਇਹ ਟੁੱਟ ਕੇ ਇਹਨੂੰ ਚੋਰ ਵੀ ਲੈ ਗਏ ਆ ਇਥੋਂ ਚੱਕ ਕੇ ਜਾਂ ਨਸ਼ੇੜੀ ਲੈ ਗਏ ਆ, ਸਾਨੂੰ ਤਾਂ ਪਤਾ ਨਹੀਂ ਆ। ਪਰ ਇੱਥੇ ਜੇ ਟੁੱਟ ਵੀ ਗਿਆ ਤੇ ਇੱਥੇ ਇੰਡੀਕੇਟਰ ਜਿਹੜੇ traffic ਦੇ ਆ ਜਾਂ traffic ਚਿੰਨ੍ਹ ਹੈਗੇ, ਉਹ ਤਾਂ ਲੱਗਣੇ ਚਾਹੀਦੇ ਆ ਜਿਹੜੇ ਰਾਤ ਨੂੰ ਚਮਕਣ।
ਸੋ ਜ਼ਰੂਰ ਇਹ ਜਿਹੜੀ ਕਿ ਗੱਲਬਾਤ ਕੀਤੀ ਗਈ ਹੈ ਦੀਪਕ ਅਗਨੀਹੋਤਰੀ ਸਰ ਵੱਲੋਂ ਵੀ, ਜਿਹੜੀ ਕਿ ਬਿਲਕੁਲ ਠੀਕ ਹੈ। ਘੱਟੋ ਘੱਟ ਜਿਹੜੇ ਕਿ ਇੱਥੇ ਪੇਂਟ ਜਿਹੜਾ ਕਿ ਪ੍ਰੋਪਰ ਹੋਣਾ ਚਾਹੀਦਾ ਹੈ, Divider ਹੈਗਾ ਵਾ, ਇਹ ਇੰਨਾ ਚੱਲਣ ਵਾਲਾ Road ਹੈ, ਇਸ ਦੀ ਜਿਹੜੀ ਕਿ ਮੁਰੰਮਤ ਸਹੀ ਟਾਈਮ ਤੇ ਜਿਹੜਾ ਕਿ ਸਮੇਂ ਸਿਰ ਹੋਣੀ ਚਾਹੀਦੀ ਹੈ, ਤਾਂ ਜੋ ਲੋਕ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਗੁਜ਼ਰਦੇ ਨੇ ਕਿਸੇ ਇੱਥੋਂ ਦੁਰਘਟਨਾ ਦਾ ਸ਼ਿਕਾਰ ਨਾ ਹੋ ਸਕਣ। ਕੈਮਰਾਮੈਨ ਮਨਵੀਰ ਮੇਟੀਆਨਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ Hoshiarpur news ਦੇ ਨਾਲ।